ਡਰ ਕੇਸ ਨਾਲ ਕੋਈ ਕਨੈਕਸ਼ਨ ਹੈ ਦੇਖੋ ਅਲੱਗ-ਅਲੱਗ ਈਡੀ ਦਾ ਕੇਸ ਹੀ ਕੋਈ ਹੈ ਜੀ ਜੇ ਮੇਰੇ ਕੋਲ ਪੁੱਛੋਗੇ ਜਿਹੜੇ ਮਰਜ਼ੀ ਕੇਸ ਦਰਜ ਕਰ ਲਓ ਮੈਂ ਤਾਂ ਉਹੀ ਦੱਸੂਗਾ ਜਿਹੜਾ ਮੈਂ ਕੰਮ ਕੀਤਾ ইনিਸ਼ੀਏਸ਼ਨ ਉਥੋਂ ਹੀ ਹੋਇਆ ਡਰ ਕੇਸ ਤੋਂ ਹੋਇਆ ਜਿਹੜਾ ਮੈਂ ਈਡੀ ਦੇ ਬਿਜਿਨਸ ਟਿਗੇਸ਼ਨ ਕੀਤੀ ਉਸ ਤੋਂ ਬਾਅਦ ਮੈਂ ਆਪਣੀ ਸਟੇਟਸ ਰਿਪੋਰਟ ਹਾਈ ਕੋਰਟ ਫਾਈਲ ਕੀਤੀ ਆ ਉਹ ਜਿਹੜੀ ਸਟੇਟਸ ਰਿਪੋਰਟ ਸਹੀਆਂ ਹਾਈ ਕੋਰਟ ਨੇ ਐਗਜ਼ਾਮਨ ਕਰਕੇ ਤੇ ਫਿਰ ਐਸਟੀ ਪੰਜਾਬ ਨੂੰ ਦਿੱਤੀਆਂ ਉਹ ਐਸਟੀਐਪ ਪੰਜਾਬ ਨੇ ਮੇਰੀ ਸਟੇਟਸ ਰਿਪੋਰਟ ਐਗਜ਼ਾਮਨ ਕਰਕੇ ਤੇ ਉਹਦੇ ਵਿੱਚ ਆਪਣੀ ਰეკਮੈਂਡੇਸ਼ਨ ਲਾ ਕੇ ਆਪਣੇ ਆਬਜ਼ਰਵੇਸ਼ਨ ਲਾ ਕੇ ਫਿਰ ਹਾਈ ਕੋਰਟ ਨੂੰ ਦਿੱਤੀਆਂ ਹਾਈ ਕੋਰਟ ਦਾ ਆਰਡਰ ਸੀ ਪੰਜਾਬ ਗਵਰਨਮੈਂਟ ਨੂੰ ਉਸ ਟਾਈਮ ਦੀ ਪੰਜਾਬ ਗਵਰਨਮੈਂਟ ਨੂੰ ਐਕਸ਼ਨ ਲੋ ਜਿਹੜਾ ਜਨਾ ਦਾ ਨਾਮ ਆਇਆ ਹੈ ਉਸ ਟਾਈਮ ਦੀ ਪੰਜਾਬ ਗਵਰਨਮੈਂਟ ਨੇ ਕੋਈ ਐਕਸ਼ਨ ਨਹੀਂ ਲਿਆ ਉਹਨਾਂ ਦੇ ਵਿੱਚ ਤੇ ਬਾਅਦ ਚ 2021 ਦੇ ਵਿੱਚ ਉਹ ਜਿਹੜੇ ਮੇਰੇ ਸਟੇਟਸ ਰਿਪੋਰਟ ਸੀ ਪਲਸ ਐਸਟੀਐਪ ਦੀ ਸਟੇਟਸ ਰਿਪੋਰਟ ਸੀ ਉਹਨਾਂ ਦੇ ਬੇਸ ਦੇ ਉੱਪਰ ਐਫਆਈਆਰ ਲੋਜ ਹੁੰਦੀ ਹੈ 2021 ਦੇ ਵਿੱਚ ਦਸੰਬਰ 2021 ਦੇ ਵਿੱਚ ਉਹ ਜਿਹੜੇ ਐਫਆਈਆਰ ਸੀਐਨਡੀਪੀਏ ਸੈਕਟਰ ਦੇ ਵਿੱਚ ਰਜਿਸਟਰ ਹੋਈ ਹੈ ਤੇ ਉਹਦਾ ਇਨਵੈਸਟੀਗੇਸ਼ਨ ਐਸਆਈਟੀ ਕਰ ਰਹੀ ਹੈ ਤੇ ਆ ਜਿਹੜਾ ਪ੍ਰੈਜ਼ੈਂਟ ਕੇਸ ਹੈ ਇਹ ਹੈਗਾ ਵਿਜ਼ਲਸ ਬੀਰੋ ਨੇ ਪ੍ਰिवेंशन ਆਫ ਕ腐ਪਸ਼ਨ ਐਕਟ ਦੇ ਵਿੱਚ ਦਰਜ ਕੀਤਾ ਤੇ ਉਹਦੇ ਵਿੱਚ ਕਿਉਂਕਿ ਇਨੀਸ਼ੀਏਸ਼ਨ ਮੇਰੇ ਵੱਲੋਂ ਸੀ ਸਾਰੀ ਇਨਵੈਸਟੀਗੇਸ਼ਨ ਮੈਂ ਕੀਤੀ ਸੀ ਡਰੱਗ ਦੇ ਕੇਸਾਂ ਦੇ ਵਿੱਚ ਮਨੀ ਲਾਂਡਰਿੰਗ ਦੇ ਕੇਸਾਂ ਦੇ ਵਿੱਚ ਸੋ ਉਹ ਸਾਰੀ ਲਿੰਕ ਤਾਂ ਹੁੰਦੀ ਹੈ ਕਿਉਂਕਿ ਡਾਕੂਮੈਂਟਸ ਉਹੀ ਹੈ ਸਟੋਰੀ ਉਹੀ ਹੈ ਫੈਕਟਸ ਉਹੀ ਨੇ ਦੋਸਤੋ ਅੱਗੇ ਵਧਿਆ ਹੈ ਵਿਜੀਲੈਂਸ ਬਿਊਰੋ ਕਰਪਸ਼ਨ ਦੇ ਕੇਸ ਦੇ ਵਿੱਚ ਉਹ ਉਹਨਾਂ ਦਾ ਡੋਮੇਨ ਹੈ ਕਰਪਸ਼ਨ ਦੇ ਕੇਸ ਦੇ ਤੇ ਕੀ ਕੀ ਐਵਿਡੈਂਸ ਆਉਂਦਾ ਹੈ ਕਿਦਾਂ ਇਨਵੈਸਟੀਗੇਸ਼ਨ ਕਰਨੀ ਦਾ ਹੈ ਟੂ ਸਰ ਜਦੋਂ ਤੁਸੀਂ ਸਰ ਇਨਵੈਸਟੀਗੇਸ਼ਨ ਕੀਤੀ ਸੀ ਉਦੋਂ ਕੋਈ ਲਿੰਕ ਸਟੈਬਲਿਸ਼ ਹੁੰਦਾ ਸੀ ਡਰੱਗ ਦੇ ਜਿਹੜੇ ਤਸਕਰ ਸੀ ਉਹਨਾਂ ਦੇ ਨਾਲ ਕੋਈ ਦਿਗਰਮ ਸਿੰਘ ਮਿਤੀਆ ਹੋਣਾਂ ਦਾ ਭੋਲੇ ਦਾ ਨਾਮ ਦੇ ਮਾਮਲੇ ਦੇ ਨਹੀਂ ਜਿਸ ਟਾਈਮ ਸਟੇਟਮੈਂਟ ਰਿਕਾਰਡ ਕੀਤੀਆਂ ਗਈਆਂ ਸੀ ਉਸ ਟਾਈਮ ਇਹ ਬਬਲਿਕ ਰਿਕਾਰਡ ਹੈ ਭੋਲੇ ਦੀ ਸਟੇਟਮੈਂਟ ਰਿਕਾਰਡ ਹੈ ਉਹਦੇ ਵਿੱਚ ਉਹਨਾਂ ਦਾ ਨਾਮ ਫਿਕਰ ਕਰਦਾ ਹੈ ਤੇ ਬੋਲੇ ਨੂੰ ਸਜ਼ਾ ਵੀ ਹੋ ਚੁੱਕੀ ਉਹ ਸਟੇਟਮੈਂਟ ਮੈਂ ਰਿਕਾਰਡ ਕੀਤੀ ਸੀ ਉਸ ਤੋਂ ਇਲਾਵਾ ਇੱਕ ਹੋਰ ਮਾਮਲਾ ਸੀ ਬਿੱਟੂ ਉਹਨਾਂ ਉਹਨਾਂ ਵੀ ਆਪਣੀ ਸਟੇਟਮੈਂਟ ਜਿਹਨਾਂ ਦਾ ਨਾਮ ਲਿਖਿਆ ਹੈ ਬਿੱਟੂ ਵਾਲੇ ਕੋਲੋਂ ਵੀ ਸਾਡੇ ਕੇਸ ਦੇ ਵਿੱਚ ਮੈਂ ਸਜ਼ਾ ਕਰਾਈ ਹੈ ਉਹਨਾਂ ਸਜ਼ਾ ਹੋ ਚੁੱਕੀ ਹੈ ਹਾਂਜੀ ਪਰ 2021 ਦਸੰਬਰ ਦੇ ਵਿੱਚ ਜਿਹੜਾ ਡਰੱਗ ਨੂੰ ਲੈ ਕੇ ਪਰਚਾ ਹੋਇਆ ਪਰ ਹੁਣ ਤੱਕ ਉਹਦਾ ਚਲਾਨ ਨਹੀਂ ਸਰਪੇਸ਼ ਹੋਇਆ ਉਹ ਚਲਾਨ ਪੇਸ ਤੋਂ ਐਸਆਈਟੀ ਨੇ ਕਰਨਾ ਹੈ ਹੂੰ ਸੋ ਵਈ ਇਹ ਤਸਵਾਰਾ ਸੈਟਿੰਗ ਨੂੰ ਪੁੱਛੋ ਪਰ ਤੁਹਾਡੀਆਂ ਸੇਵਾਵਾਂ માં ਕਿਸ ਤਰ੍ਹਾਂ ਦੀਆਂ ਨੇ ਹੁਣ ਇਸ ਕੇਸ ਦੇ ਰਿਗਾਰਡਿੰਗ ਮੇਰੀ ਸੇਵਾਵਾਂ માં ਸਾਰੇ ਪੰਜਾਬ ਵਾਸਤੇ ਡਰੱਗ ਵਾਸਤੇ ਜਿੱਥੇ ਵੀ ਕੋਈ ਮੈਟਰ ਹੋਊਗਾ ਮੈਂ ਜਾਊਂਗਾ ਸਰ ਜਦੋਂ ਤੁਹਾਨੂੰ ਚਾਹੀਦੀ ਹੈ ਮੇਰੀ ਹੈਲਪ ਲੋਕ ਕਿਤੇ ਗਏ ਨੇ ਜੀ ਅੱਜ ਤੁਸੀਂ ਜੇ ਆਰ ਰਿਪੋਰਟ ਕਰਾਏ ਆਪਣੇ ਜੀ ਜੀਸ ਇਸ ਵਿੱਚ ਮੈਂ ਵਿਹਾਨ ਦੇ ਕਾਊਂਟ ਕਰਾਈ ਹੈ ਕਿ ਮੈਂ ਇਸ ਡਰੱਗ ਕੇਸ ਦੀ ਜਿਹੜੀ ਇਨਵੈਸਟੀਗੇਸ਼ਨ ਸੀ ਪ੍ਰਮਾਣਸ਼ਨੋਂ ਮਨੀ ਲਾਂਡਰੀ ਆਖ ਦਿੱਤੇ ਵਿੱਚ ਈਡੀ ਦੇ ਵਿੱਚ ਮੈਂ ਇਨਵੈਸਟੀਗੇਸ਼ਨ ਕੀਤੀ ਹੈ ਤੇ ਕਿੰਨਾ ਕਿਹੜੇ ਕਿਹੜੇ ਮਲਜਮ ਸੀ ਉਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਹੈ ਇੰਟਰੋਗੇਸ਼ਨ ਕੀਤੀ ਹੈ ਸਟੇਟਮੈਂਟ ਰਿਕਾਰਡ ਕੀਤੀ ਹੈ ਤੇ ਉਹ ਸਟੇਟਮੈਂਟ ਦੇ ਬੇਸ ਦੇ ਉੱਪਰ ਕਈ ਮਲਜਮ 17 ਮਲਜਮ ਕਨਵਿਕਟ ਹੋ ਚੁੱਕੇ ਸਜ਼ਾ ਹੋ ਚੁੱਕੀ ਹੈ ਉਹਨਾਂ ਦੀ ਜਿਹੜੀ ਇਲੀਗਲੀ ਗਾਟਨ ਪ੍ਰੋਪਰਟੀ ਸੀ ਉਹ ਸਾਰੀ ਪ੍ਰੋਪਰਟੀ ਅਟੈਚ ਹੋ ਚੁੱਕੀ ਹੈ ਕਨਫਿਸਕੇਟ ਹੋ ਚੁੱਕੀ ਹੈ ਸੋ ਉਹੀ ਗਰਾਉਂਡ ਹੈ ਉਹੀ ਗਰਾਉਂਡ ਹੈ ਇਸ ਕੇਸ ਦਾ ਜਿਹੜਾ ਆ ਇਹਨਾਂ ਨੇ ਪ੍ਰਿਵੈਂਸ਼ਨ ਮਨੀ ਲਾਂਡਰੀ ਐਕਟ ਦੇ ਬੇਸ ਜਿਹੜਾ ਹਾਂ ਹੁਣ ਰਜਿਸਟਰ ਕੀਤਾ ਸਰ ਜਦੋਂ ਤੁਹਾਡੇ ਕੋਲੇ ਕੇਸ ਆਇਆ ਸੀਗਾ ਉਦੋਂ ਤੁਸੀਂ ਕੁਝ ਕੁਛ ਲਈ ਬਿਕਰਮ ਸਿੰਘ ਨੂੰ ਚਿੱਠੀਆਂ ਦਾ ਸੱਬਿਆ ਸੀ ਉਸ ਤੋਂ ਬਾਅਦ ਤੁਹਾਨੂੰ ਇਥੋਂ ਟ੍ਰਾਂਸਫਰ ਟ੍ਰਾਂਸਫਰ ਕਰ ਦਿੱਤੀ ਜਾਂਦੀ ਹੈ ਉਸ ਤੋਂ ਬਾਅਦ ਕੇਸ ਨਹੀਂ ਤੁਹਾਨੂੰ ਉਸ ਤਰੀਕੇ ਨਾਲ ਪਰਸੂ ਕਰਨ ਦਿੱਤਾ ਜਾਂਦਾ ਕੀ ਤੁਸੀਂ ਮੰਨਦੇ ਹੋ ਕਿ ਜੇ ਉਸ ਵੇਲੇ ਤੁਹਾਨੂੰ ਪੂਰਾ ਕੇਸ ਪਰਸੂ ਕਰਨ ਦਿੱਤਾ ਜਾਂਦਾ ਤਾਂ ਅੱਜ ਦੋਸ਼ੀ ਜਿਹੜੇ ਮੈਂ ਸਲਾਕਾ ਪਿੱਛੇ ਹੁੰਦੇ ਬਾਕੀ ਦੋਸ਼ੀ ਸਲਾਕਾ ਪਿੱਛੇ ਕਿਹਾ ਉਹਨਾਂ ਦੀ ਸਜ਼ਾ ਕਰਾ ਚੁੱਕਾ ਮੈਂ ਜੇ ਕੇਸ ਦੇ ਵਿੱਚ ਡਿਫਰੈਂਸ ਨਾ ਹੁੰਦਾ ਉਸ ਟਾਈਮ ਮੇਰਾ ਟ੍ਰਾਂਸਫਰ ਹੋ ਹੀ ਕੀਤਾ ਗਿਆ ਹੋਰ ਵੀ ਹਰਾਸਮੈਂਟ ਵੀ ਕੀਤਾ ਗਿਆ ਬਾਅਦ ਵਿੱਚ ਮੈਂ ਰਿਜ਼ਾਈਨ ਵੀ ਕੀਤਾ ਤੁਸੀਂ ਆਪਣੇ ਇੰਟਰਵਿਊਜ਼ ਦੇ ਵਿੱਚ ਕਹਿੰਦੇ ਵੀ ਰਹੇ ਹੋ ਕਿ ਮੈਨੂੰ ਦਿੱਲੀ ਤੋਂ ਕਾਲ ਆਈ ਸੀ ਮੈਨੂੰ ਰੋਕਿਆ ਗਿਆ ਗਿਆ ਵਧਾਉਣੀ ਨਹੀਂ ਗੱਲ ਦੀ ਮੈਂ ਗੱਲ ਨਹੀਂ ਕਰਦਾ ਜੇ ਮੈਨੂੰ ਕੇਸ ਦੇ ਵਿੱਚ ਇੰਟਰਫੇਅਰਸ ਨਾ ਕੀਤਾ ਗਿਆ ਹੁੰਦਾ ਮੈਨੂੰ ਟਰਾਂਸਫਰ ਨਾ ਕੀਤਾ ਗਿਆ ਹੁੰਦਾ ਤੇ ਹੋਰ ਜਿਹੜੀ ਆਬਸਟੈਕਲ ਕਰੀਏਟ ਕੀਤੀਆਂ ਗਈਆਂ ਇਨਵੈਸਟੀਗੇਸ਼ਨ ਨੂੰ ਅੱਗੇ ਜਾਣ ਤੋਂ ਰੋਕਿਆ ਨਾ ਗਿਆ ਹੁੰਦਾ ਤਾਂ ਹੁਣ ਤੱਕ ਸਾਰਿਆਂ ਦੀ ਸਜ਼ਾ ਹੋ ਸਕਦੀ ਬਾਕੀ ਤਾਂ ਮੈਂ ਕਰਾਤੀ ਸਜ਼ਾ ਜਿਨ੍ਹਾਂ ਦੀ ਨਹੀਂ ਇਨਵੈਸਟੀਗੇਸ਼ਨ ਕਰਨ ਨਹੀਂ ਦਿੱਤੀ ਉਹ ਪੈਂਡਿੰਗ ਹੈ ਜਿਹੜੇ ਸਭ ਤੁਸੀਂ ਜਦੋਂ ਜਾਂਚ ਕਰ ਰਹੇ ਸੀ ਉਦੋਂ ਵਿਕਮ ਸਿੰਘ ਮਜੀਠੀਆ ਦੀ ਕਿਸ ਤਰ੍ਹਾਂ ਦੀ ਭੂਮਿਕਾ ਸਾਹਮਣੇ ਆ ਰਹੀ ਸੀ ਜੀ ਨਹੀਂ ਭੂਮਿਕਾ ਕੀ ਕਿਹੜਾ ਹੀ ਬੰਦਾ ਮੈਂ ਸਮਨ ਕਰਦਾ ਉਹਨੂੰ ਪੁੱਛਦਾ ਵੀ ਤੂੰ ਕ੍ਰਾਈਮ ਦੇ ਵਿੱਚ ਤੇਰਾ ਕੀ ਇਨਵੋਲਵਮੈਂਟ ਹੈ ਤੇ ਇਹਦੇ ਨਾਲ ਕਿਹੜੀ ਪਰਫੈਕਟੀ ਬਣਾਈ ਹੈ ਬਸ ਉਹੀ ਸਾਡਾ ਮੰਡਟ ਬਹੁਤ ਸਿੰਪਲ ਹੈ ਜਿਹਨੇ ਕ੍ਰਾਈਮ ਕੀਤਾ ਉਹਨੇ ਕਿੰਨੇ ਪੈਸੇ ਕਿੰਨੇ ਫੰਡ ਕਿੰਨੀ ਸੈਟ ਬਣਾਈ ਦਾ ਥੈਟਸ ਆਲ ਇਹੀ ਦਾ ਇਹੀ ਕੰਮ ਉਹਦਾ ਸਰ ਕਿੰਨੀ ਸਰ ਸਿੱਧੇ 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 ਸੰਬੰਧ ਵਿਕ੍ਰਮ ਮਜੀਠੀਆ ਦੇ ਨਸ਼ਾ ਤਸਕਰਾਂ ਦੇ ਨਾਲ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਜੁੜਦੇ ਸੀਗੇ ਜੇਕਰ ਸਿੱਧਾ ਸੰਪ ਇਦੇ ਵਿੱਚ ਇਨਵੋਲਵ ਸੀ ਕਿਉਂਕਿ ਜਦੋਂ ਮਜੀਠੀਆ ਦੇ ਵਕੀਲਾ ਤੇ ਤਕੀਲ ਗੱਲ ਕਰਦੇ ਆ ਉਹ ਕਹਿੰਦੇ ਆ ਕਿ ਪੋਲਿਟਿਕਲ ਵੈਂਡੇਟਾ ਹੈਗਾ ਪਰ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਕੀ ਹੈ ਦੇਖੋ ਜੀ ਮੈਂ ਕੋਈ ਪੋਲਿਟਿਸ਼ੀਅਨ ਤਾਂ ਹੈਗਾ ਨਹੀਂ ਮੈਂ ਇਦੋਂ ਦੀ ਗੱਲ ਨਹੀਂ ਕਰ ਸਕਦਾ ਜਿਹੜਾ ਰਿਕਾਰਡ ਹੈ ਉਸ ਰਿਕਾਰਡ ਦੇ ਮੁਤਾਬਕ ਜਿਹੜਾ ਸਟੇਟਮੈਂਟ ਮੈਂ ਰਿਕਾਰਡ ਕੀਤਾ ਹੈ ਉਹ ਸਟੇਟਮੈਂਟ ਦੇ ਮੁਤਾਬਕ ਜਿਹੜਾ ਰਿਵੀਲ ਹੋਇਆ ਉਹ ਆਨਰੇਬਲ ਕੋਰਟ ਦੇ ਵਿੱਚ ਗਿਆ ਕੋਰਟ ਨੇ ਬਾਕੀ ਲੋਕਾਂ ਦੀ ਸਜ਼ਾ ਕਰਤੀ ਜਿਨ੍ਹਾਂ ਦੀ ਇਨਵੈਸਟੀਗੇਸ਼ਨ ਨਹੀਂ ਹੋਣ ਦਿੱਤੀ ਜਾਂ ਇਨਵੈਸਟੀਗੇਸ਼ਨ ਪੈਂਡਿੰਗ ਹੈ ਉਹ ਇਨਵੈਸਟੀਗੇਸ਼ਨ ਪੈਂਡਿੰਗ ਹੈ ਜਿਨ੍ਹਾਂ ਦੇ ਨਾਂ ਹੈ ਉਹ ਕਿਉਂਕਿ ਜਿਹੜੀ ਇਨਵੈਸਟੀਗੇਸ਼ਨ ਪੋਲੀਟੀਕਲ ਦਾ ਤਾਹ ਹੁੰਦਾ ਇਨਵੈਸਟੀਗੇਸ਼ਨ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਪੈਂਡਿੰਗ ਪੈਂਡਿੰਗ ਸ ਪੈਂਡਿੰਗ ਰਹੀ ਜਦ ਤੱਕ ਮੈਂ ਡਾਕਟਰ ਸੀਗਾ ਮੈਂ ਸਰਵਿਸ ਸੀਗਾ ਕੀਤਾ ਉਸ ਟਾਈਮ ਤੱਕ ਪੈਂਡਿੰਗ ਸੀਗੀ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਹੋਰ ਕਿੰਨੇ ਕ ਨਾਮ ਸਰ ਪੈਂਡਿੰਗ ਨੇ ਜਿਹੜੇ ਤੁਸੀਂ ਕਹਿੰਦੇ ਕਿ ਜਿਹੜੇ ਇਨਵੈਸਟੀਗੇਟ ਨਹੀਂ ਹੋਏ ਉਹਨਾਂ ਨੂੰ ਸਜ਼ਾ ਨਹੀਂ ਹੋ ਪਾਈ ਇਹਦਾ ਮਤਲਬ ਕਿ ਕਿੰਨੇ ਕ ਨਾਮ ਹੋਰ ਪੈਂਡਿੰਗ ਨੇ ਮੈਂ ਨੇ ਉਹ ਤਾਂ ਫਿਰ ਇਨਵੈਸਟੀਗੇਟਿੰਗ ਅਫਸਰ ਜਿਹੜਾ ਹੁਣ ਹੈ ਉਹ ਦੱਸੂਗਾ ਕਿੰਨੇ ਨਾਮ ਪੈਂਡਿੰਗ ਹੈ ਪਰ ਜਿੰਨੇ ਇੱਕ ਮੈਂ ਕਰ ਸਕਦਾ ਸੀ ਉਸ ਟਾਈਮ ਤਕਰੀਬਨ ਮੈਂ 68 ਲੋ ਤੇ ਉਹਨਾਂ ਵਿੱਚੋਂ 68 ਵਿੱਚੋਂ 17 ਦੀ ਮੈਂ ਸਜ਼ਾ ਕਰਾ ਚੁੱਕਾ ਹਾਂ ਬਾਕੀ ਪੈਂਡਿੰਗ ਨੇ ਟ੍ਰਾਇਲ ਦੇ ਵਿੱਚ ਤੇ ਬਾਕੀ ਜਿਹੜੇ ਇਨਵੈਸਟੀਗੇਸ਼ਨ ਦੇ ਵਿੱਚ ਪੈਂਡਿੰਗ ਹੈ ਉਹ ਤਾਂ ਫਿਰ ਜਿਹੜਾ ਪ੍ਰੈਜ਼ੈਂਟ ਆਇਓ ਹੈ ਈਡੀ ਦਾ ਉਹ ਦੱਸੋ ਸਰ ਤੁਹਾਡੀ ਅੱਜ ਦੀ ਸਟੇਟਮੈਂਟ ਦੇ ਵਿੱਚ ਮੁੱਖ ਅੰਸ਼ ਜੇ ਕੋਈ ਹੋਣਾ ਤਾਂ ਕੀ ਹੋ ਸਕਦੇ ਜਿਹੜੀ ਅੱਜ ਤੁਸੀਂ ਸਟੇਟਮੈਂਟ ਆਪਣੀ ਬਕਾਇਦਾ ਤੌਰ ਤੇ ਰਿਪੋਰਟ ਕਰਵਾਇਓ ਮੇਨ ਉਹਦੇ ਵਿੱਚ ਮੁੱਖ ਅੰਸ਼ ਕੀ ਨੇ ਮੁੱਖ ਅੰਸ਼ ਇਹਨਾਂ ਨੂੰ ਪੁੱਛਿਆ ਜੀ ਇਹ ਦੱਸੋ ਕਿ ਇਹ ਬਿਕਰਮ ਮਜੀਠੀਆ ਦਾ ਕੋਈ ਕੋਈ ਇਨਵੋਲਵਮੈਂਟ ਹੈ ਦੇ ਵਿੱਚ ਤੇ ਉਹ ਜਿਹੜੀ ਸਟੇਟਮੈਂਟ ਮੈਂ ਰਿਕਾਰਡ ਕੀਤੀਆਂ ਸੀ ਉਹਦਾ ਉਹਨਾਂ ਸਟੇਟਮੈਂਟ ਦੇ ਜਿਹੜਾ ਜਿੱਥੇ ਦੇ ਸਟੇਟਮੈਂਟ ਦੇ ਵਿੱਚ ਇਹਨਾਂ ਦਾ ਨਾਮ ਆਇਆ ਉਹ ਪਬਲਿਕ ਦੇ ਵਿੱਚ ਹੈਗੀਆਂ ਉਹ ਕੋਰਟ ਦੇ ਵਿੱਚ ਸਬਮਿਟ ਕੀਤੀਆਂ ਉਹ ਰਿਕਾਰਡ ਹੈ। ਬਸ ਉਹੀ ਮੈਂ ਦੱਸਿਆ ਰਿਕਾਰਡ ਤੋਂ ਬਾਹਰ ਕੁਝ ਪੁੱਛ ਤੋਂ ਬਿਨਾ ਕੁਝ ਨਹੀਂ ਹੈ ਸਰ ਉਸ ਤੋਂ ਅਲੱਗ ਕੁਝ ਨਹੀਂ ਅੱਜ ਰਿਪੋਰਟ ਮਤਲਬ ਜਗਦੀਸ਼ ਭੋਲੇ ਵਾਲੀ ਸਟੇਟਮੈਂਟ ਹੀ ਦੁਬਾਰਾ ਜਿਹੜੀ ਅੱਜ ਨਹੀਂ ਕਹੀ ਹੈਗੀ ਜੀ ਸਿਰਫ ਭੋਲੇ ਜੀ ਨੇ ਸਟੇਟਮੈਂਟ ਹੋਵੇ ਸਟੇਟਮੈਂਟ ਕਹੀ ਹੈਗੀ ਆ ਉਹ ਸਾਰੇ ਸਟੇਟਮੈਂਟ ਦੇ ਬਾਰੇ ਦੱਸੋ ਰਿਕਾਰਡ ਕੀਤੀ ਗਈਆਂ ਸਟੇਟਮੈਂਟ ਜਿਹੜੀ ਆਫਿਸ ਹੈਗੀਆਂ ਸਟੇਟਮੈਂਟ ਕੋਰਟ ਦੇ ਵਿੱਚ ਵੀ ਕੁਝ ਸਟੇਟਮੈਂਟ ਸਰ ਤੁਸੀਂ ਫਾਈਨੈਂਸ ਮਿਨਿਸਟਰ ਨੂੰ ਲੰਬੇ ਚੋੜੇ ਲੈ ਅੰਜਲੇ ਕੇਸ ਦੇ ਨਾਲ ਕੋਈ ਤਾਲੁਕ ਹੈ ਉਸ ਲੈਟਰ ਦਾ ਨਹੀਂ ਉਹ ਮੈਂ ਲੈਟਰ ਲਿਖਿਆ ਜੀ ਫਾਈਨਲ semestersੋਂ ਇੱਕ ਨਹੀਂ ਤਿੰਨ ਲੈਟਰ ਲਿਖਿਆ ਸੀਗੇ ਕਿ ਵੀ ਤੁਸੀਂ ਤੁਹਾਡੇ ਜਿਹੜੇ ਅਥਾਰਟੀਜ਼ ਸੀਗੇ ਉਸ ਟਾਈਮ ਦੀ ਈਡੀ ਦੇ ਵਿੱਚ ਉਹਨਾਂ ਨੇ ਮੈਨੂੰ ਟਰਾਂਸਫਰ ਕੀਤਾ ਉਹਨਾਂ ਨੇ ਮੈਨੂੰ ਹਰਾਸ ਕੀਤਾ ਇਨਵੈਸਟੀਗੇਸ਼ਨ ਕਰਨ ਤੋਂ ਰੋਕਿਆ ਗਿਆ ਹੈ ਜੀ ਤੇ ਹਾਲਾਂਕਿ ਇੰਨਾ ਘੱਟ ਵੀ ਹੋਇਆ ਕਿ ਮੈਨੂੰ ਜਿਸ ਟਾਈਮ ਬਿਲਕੁਲ ਹੀ ਹਰਾਸ ਜ਼ਿਆਦਾ ਕੀਤਾ ਇਹਨਾਂ ਨੇ ਤੇ ਫਿਰ ਮੈਂ ਰਿਜ਼ਾਈਨ ਵੀ ਕੀਤਾ 2018 ਅਕਤੂਬਰ ਚ ਮੈਂ ਰਿਜ਼ਾਈਨ ਕਰਤਾ ਪਰ ਉਹ ਜਿਹੜੇ ਰਿਜਿਗਨੇਸ਼ਨ ਸੇ ਮੇਰਾ ਹਾਈ ਕੋਰਟ ਨੇ ਐਕਸੈਪਟ ਨਹੀਂ ਕੀਤਾ ਹਾਈ ਕੋਰਟ ਨੇ ਮੈਨੂੰ ਕਿਹਾ ਤੁਸੀਂ ਰਿਜ਼ਾਈਨ ਨਹੀਂ ਕਰ ਸਕਦੇ ਤੁਸੀਂ ਕარი ਆਪਣਾ ਡਿਊਟੀ ਕਰੀਅਨ ਕਰੋ ਸੋ ਉਹ ਜਿਹੜੇ ਅਫਸਰ ਸੀਗੇ ਉਸ ਟਾਈਮ ਦੇ ਅਥਾਰਟੀਜ਼ ਇਟੀ ਦੇ ਵਿੱਚ ਉਹਨਾਂ ਦੇ ਖਾਲਾ ਪੱਤਰ ਲਿਖਿਆ ਮੈਂ ਤਿੰਨ ਡਾਇਰੈਕਟਰ ਸੀਗੇ ਦੋ ਸਪੈਸ਼ਲ ਡਾਇਰੈਕਟਰ ਸੀਗੇ ਇੱਕ ਇੱਕ ਸਪੈਸ਼ਲ ਡਾਇਰੈਕਟਰ ਸੀ ਦੋ ਜੁਆਇੰਟ ਡਾਇਰੈਕਟਰ ਸੀ ਜਿਹਨਾਂ ਲੋਕਾਂ ਦੀ ਰੋਲ ਆ ਰਿਹਾ ਜਿਨ੍ਹਾਂ ਨੇ ਇਨਵੈਸਟੀਗੇਸ਼ਨ ਦੇ ਵਿੱਚ ਇੰਟਰਫੇਰੈਂਸ ਕੀਤਾ ਟਰਾਂਸਫਰ ਕਰਨ ਦੀ ਕੋਈ ਲੋੜ ਨਹੀਂ ਸੀ ਹਾਈ ਕੋਰਟ ਨੇ ਮੰਨਿਆ ਨਹੀਂ ਉਹ ਗੱਲ ਉਸ ਤੋਂ ਸਟੇਟ ਤੋਂ ਬਾਅਦ ਮੈਂ ਫਿਰ ਵੀ 5-6 ਸਾਲ ਨੌਕ ਸੋ ਇਸ ਤਰ੍ਹਾਂ ਦੀ ਜਿਹੜੀ ਇੰਟਰਫੇਅਰੈਂਸ ਹੈ ਇਨਵੈਸਟੀਗੇਸ਼ਨ ਦੇ ਵਿੱਚ ਨਹੀਂ ਹੋਣੀ ਚਾਹੀਦੀ ਉਹੀ ਮੈਂ ਲਿਖਿਆ ਫਾਰਮਸ ਮਿਸਟਰ ਸਾਹਿਬ ਨੂੰ ਕਿ ਉਹ ਜਿਹੜੇ ਅਫਸਰ ਸੀਗੇ ਜਿਨ੍ਹਾਂ ਨੇ ਇੰਟਰਫੇਅਰ ਕੀਤਾ ਉਹਨਾਂ ਦੀ ਵਜ੍ਹਾ ਨਾਲ ਇਨਵੈਸਟੀਗੇਸ਼ਨ ਦਾ ਨੁਕਸਾਨ ਹੋਇਆ ਉਹਨਾਂ ਦੀ ਵਜ੍ਹਾ ਨਾਲ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਇਆ ਕਿਉਂਕਿ ਤੁਸੀਂ ਅਬਰਾਂ ਦੀਆਂ ਨਹੀਂ ਫੜੋਗੇ ਤੇ ਫਿਰ ਉਹ ਡਰੱਗ ਬੇਸ ਤੇ ਰਹਿਣਗੇ ਤੇ ਲੋਕ ਮਰਦੇ ਰਹਿਣਗੇ ਇਹੀ ਮੈਂ ਲਿਖਿਆ ਸਰ ਤੁਸੀਂ ਸਾਬਕਾ ਈਡੀ ਅਫਸਰ ਕਿਵੇਂ ਦੇਖ ਰਹੇ ਹੋ ਇਸ ਕੇਸ ਨੂੰ ਜਿਹੜਾ ਵਿਜੀਲੈਂਸ ਦੇ ਵੱਲੋਂ ਐਫਆਈਆਰ ਦਰਜ ਕੀਤੀ ਹੈ ਤੁਹਾਨੂੰ ਕੀ ਲੱਗਦਾ ਕਿ ਇਹਨੂੰ ਈਡੀ ਆਪਣੇ ਹੈਂਡ ਦੇ ਵਿੱਚ ਲੈ ਸਕਦੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਜੇ ਤਾਂ ਆਫੀਸ਼ੀਅਲੀ ਪੁੱਛਦੇ ਆ ਫਿਰ ਤਾਂ ਆਫੀਸ਼ੀਅਲ ਦਾ ਜੀ ਆੜੇ ਦੱਸਣਗੇ ਆ ਮੈਂ ਤਾਂ ਈੜੀ ਦਾ ਹੋਣਾ ਹੀ ਨਹੀਂ ਬਤੌਰ ਸਰਕਾਰ ਯੈਸ ਸੋ ਜਿਸ ਟਾਈਮ ਐਫ ਆਈ ਆਰ ਕੋਈ ਸੀਰੀਅਸ ਅਫੈਂਸ ਦੇ ਵਿੱਚ ਕ੍ਰਾਈਮ ਦੇ ਵਿੱਚ ਦਰਜ ਹੁੰਦੀ ਸੀ ਉਸ ਟਾਈਮ ਜਿਸ ਟਾਈਮ ਮੈਂ ਸਰਵਿਸ ਦੇ ਵਿੱਚ ਸੀਗਾ ਤੇ ਕਨਸਰਨ ਐਸ ਐਸ ਪੀ ਨੂੰ ਮੈਂ ਫੋਨ ਕਰਦਾ ਸੀ ਕਿ ਉਹਦੀ ਕਾਪੀ ਇਮੀਡੀਏਟਲੀ ਮੇਰੇ ਦਫ਼ਤਰ ਭੇਜੋ ਜੀ ਤੇ ਉਹ ਐਸ ਐਸ ਪੀ ਜਾਂ ਐਸ ਪੀ ਜਿਹੜੇ ਵੀ ਕਨਸਰਨ ਸੀਗੇ ਮੇਰੇ ਦਫ਼ਤਰ ਭੇਜ ਦਿੰਦੇ ਸੀ ਤੇ ਮੈਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦਾ ਸੀ ਆ ਜਿਹੜੀ ਡਰੱਗ ਕੇਸ ਬੋਲੇ ਵਾਲਾ ਕੇਸ ਸੀਗਾ ਜਾਂ ਕੰਦੋਲੇ ਵਾਲਾ ਕੇਸ ਸੀਗਾ ਉਹ ਵੀ ਇਦਾਂ ਹੀ ਸੀਗਾ ਮ ਇਸ ਕੇਸ ਦੇ ਵਿੱਚ ਵੀ ਕਿਉਂਕਿ ਜਿਹੜੀ ਸਟੇਟਮੈਂਟ ਜਿਹੜੀ ਐਫ ਆਈ ਆਰ ਪੜ ਰਹੇ ਆ ਉਹਦੇ ਵਿੱਚ ਕਾਫੀ ਕੁਝ ਡਿਟੇਲ ਲਿਖਿਆ ਹੋਇਆ ਤੇ ਮੇਰੇ ਹਿਸਾਬ ਨਾਲ ਕਿਉਂਕਿ ਈਡੀ ਦੇ ਵਿੱਚ ਪਹਿਲਾਂ ਨਾਲ ਦਾ ਕੇਸ ਹੈਗਾ ਇਹ ਕੋਈ ਮুলਜ਼ਮ ਨਹੀਂ ਹੈਗੇ ਹਲੇ ਜਦ ਤੱਕ ਤੁਸੀਂ ਉਹਨਾਂ ਦੇ ਖਿਲਾਫ ਐਵੀਡੈਂਸ ਲਾ ਕੇ ਤੇ ਫਿਰ ਕੋਰਟ ਦੇ ਵਿੱਚ ਤੁਸੀਂ ਚਾਰਜ ਸ਼ੀਟ ਨਹੀਂ ਲਾਉਂਗੇ ਤਬ ਤੱਕ ਨਹੀਂ ਤਦ ਤੱਕ ਤਾਂ ਕੋਈ ਵੀ ਬੰਦਾ ਆਨਰੇਬਲ ਬੰਦਾ ਹੁੰਦਾ ਤੁਸੀਂ ਸਾਰੇ ਦਾ ਸਾਰਾ ਐਵੀਡੈਂਸ ਇਕੱਠਾ ਕਰੋ ਉਹਦੀ ਇਨਵੈਸਟੀਗੇਸ਼ਨ ਕਰੋ ਚਾਰਜ ਸ਼ੀਟ ਬਣਾਓ ਕੋਰਟ ਦੇ ਵਿੱਚ ਲਾਓ ਕੋਰਟ ਨੇ ਐਕਸੈਪਟ ਕਰ ਲਿਆ ਫਿਰ ਤੁਸੀਂ ਕਹਿ ਸਕਦੇ ਹੋ ਸੋ ਇਹ ਜਿਹੜਾ ਕੇਸ ਪ੍ਰੈਜ਼ੈਂਟ ਜਿਹੜਾ ਐਫ ਆਈ ਆਰ ਹੈ ਇਹਦੇ ਨੂੰ ਚਾਹੀਦਾ ਕੇ ਇਹਦੀ ਕਾਪੀ ਲੈ ਕੇ ਤੇ ਆਪਣੀ ਇਨਵੈਸਟੀਗੇਸ਼ਨ ਚਾਲੂ ਕਰੇ ਵਿਜੀਲੈਂਸ ਸਰ ਇਸ ਮੋਕੀ ਆਫ தி ਸਹੀ ਟ੍ਰੈਕ ਤੇ ਜਾ ਰਹੀ ਹੈ ਸਰਪਲ ਉਹ ਤੁਸੀਂ ਦੇਖਣਾ ਮੈਂ ਤਾਂ ਵਿਜੀਲੈਂਸ ਦਾ ਸੁਪਰਵਾਈਜ਼ਰ ਅਫਸਰ ਨਹੀਂ ਹੈਗਾ ਤੁਹਾਡਾ ਸਰ ਇਨਵੈਸਟੀਗੇਸ਼ਨ ਦਾ ਕੁਝ ਪਾਰਟ ਸ਼ੇਅਰ ਕੀਤਾ ਹੋਣਾ ਇਨਵੈਸਟੀਗੇਸ਼ਨ ਦੇ ਕੋਈ ਪਾਰਟ ਨਾ ਮੈਨੂੰ ਸ਼ੇਅਰ ਕੀਤਾ ਹੋ। ਅਰਲੀਆ ਤੁਸੀਂ ਇਨਵੈਸਟੀਗੇਟ ਕੀਤਾ ਹੈ ਇਸ ਕੇਸ ਨੂੰ ਕੋਈ ਸਿਮਿਲਰ ਕੇਸ ਫਾਈਂਡਿੰਗਸ ਜਾਂ ਇਸ ਤੋਂ ਲਾਗ। ਨਹੀਂ ਉਹ ਤੁਮੈਨੂੰ ਦੱਸਣਗੇ ਨਹੀਂ ਜਿਹੜਾ ਕੁਝ ਮੈਂ ਕੀਤਾ ਮੈਂ ਉਹਨਾਂ ਦੱਸਿਆ। ਉਹ ਆਪਣਾ ਪਾਰਟ ਕੀ ਕਰ ਰਹੇ ਕੀ ਨਹੀਂ ਕਰਨਗੇ ਉਹ ਮੈਨੂੰ ਨਹੀਂ ਦੱਸਣਗੇ। ਪਰ ਮੇਰੀ ਡਿਊਟੀ ਹੈ ਜਿਹੜਾ ਕੁਝ ਮੈਂ ਕੀਤਾ ਹੈ ਉਹ ਮੈਂ ਇਹਨਾਂ ਨੂੰ ਦੱਸਿਆ ਕਿ ਮੈਂ ਆ ਕੁਝ ਕੀਤਾ ਹੈ ਤੇ ਇਹਦੇ ਵਿੱਚ ਆ ਤੁਸੀਂ ਕਰ ਸਕਦੇ ਹੋ ਆ ਐਵਿਡੈਂਸ ਕਿੱਥੇ ਪਿਆ ਹੈ ਕੋਰਟ ਦੀ ਬਜਿੱਕੇ ਨੇ ਕਨਵਿਕਸ਼ਨ ਹੋ ਚੁੱਕਿਆ ਹੈ ਤੇ ਕਿੰਨਾਂ ਦੇ ਖਿਲਾਫ ਪੈਂਡਿੰਗ ਹੈ। ਤੇ ਜਿਹੜਾ ਪ੍ਰੈਜ਼ੈਂਟ ਮੁਲਜ਼ਮ ਹੈ ਜਾਂ ਜੋ ਵੀ ਸਸਪੈਕਟ ਹੈ ਜੋ ਜਿਹਦੇ ਨਾਲ ਇਨਵੈਸਟੀਗੇਸ਼ਨ ਇਨਕੁਆਇਰੀ ਕਰ ਰਹੇ ਹੈ ਉਹਦੇ ਖਿਲਾਫ ਜੀਡੀ ਨੇ ਜਿਸ ਟਾਈਮ ਮੈਂ ਆਫਿਸ ਦੇ ਵਿੱਚ ਸੀ ਗਾਈਡ ਦੇ ਵਿੱਚ ਸਰਵਿਸ ਦੇ ਕਿਹੜਾ ਕਿਹੜਾ ਮੈਂ ਇਨਵੈਸਟੀਗੇਸ਼ਨ ਕੀਤਾ ਤੇ ਕਿੱਥੇ ਕਿੱਥੇ ਇਹਨਾਂ ਦਾ ਨਾਮ ਆਉਂਦਾ ਹੈ ਤੇ ਡਿਟੇਲ ਕੀ ਹੈ ਇਹਨਾਂ ਦੀ ਪ੍ਰਾਪਰਟੀ ਦੀ ਡਿਟੇਲ ਵਗੈਰਾ ਵਗੈਰਾ ਪਹਿਲਾਂ ਕਿ ਨਿਕਸੀ ਦੀ ਕੁਝ ਸੀ ਕਿ ਸਰ ਪ੍ਰਾਪਰਟੀ ਡਿਟੇਲ ਜਿਹੜੀ ਤੁਸੀਂ ਫਾਈਂਡ ਕੀ ਸਨੇ ਉਹ ਦਾ ਪਰਟ ਆਫ ਕਿਉਂਕਿ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਨਹੀਂ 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 ਉਹ ਪਰਟ ਆਫ ਇਨਵੈਸਟੀਗੇਸ਼ਨ ਹੈ ਉਹ ਇਡੀ ਕੋਲੇ ਉਹ ਇਡੀ ਨੂੰ ਪੁੱਛ ਲੋ ਜਾ ਕੇ ਮੈਂ ਨਹੀਂ ਦੱਸ ਸਕਦਾ ਦੋ ਪੈਸੇ ਜੀ ਸਰ ਤੁਸੀਂ ਜੋ ਕੁਝ ਕੀਤਾ ਸੀ ਦੋ ਘੰਟਿਆਂ ਦੇ ਵਿੱਚ ਕੰਪਲੀਟ ਸਾਰੀ ਜਾਣਕਾਰੀ ਨਹੀਂ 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 ਉਹ ਕਹਿੰਦੇ ਜੀ ਨਹੀਂ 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 ਉਹ ਕਹਿੰਦੇ ਜੀ ਫਿਰ ਤੁਸੀਂ ਸਾਡੀ ਫਿਰ ਹੈਲਪ ਕਰਨਾ ਜਿਸ ਟਾਈਮ ਫਿਰ ਆਓ ਤੇ ਫਿਰ ਆ ਜਾਗੇ ਉਹਨਾਂ ਨੇ ਜਿਹੜੇ ਫਰਦਰ ਜਿਹੜੀ ਸਟੇਟਮੈਂਟ ਮੈਂ ਰਿਕਾਰਡ ਕੀਤੀਆਂ ਕਿਉਂਕਿ ਨਾ ਮੇਰੇ ਕੋਲ ਹੈ ਕਿ ਮੈਂ ਰਿਟਾਇਰ ਹੋ ਚੁੱਕਾ ਤੇ ਨਾ ਸਾਰੀਆਂ ਇਹਨਾਂ ਕੋਲ ਹੈਗੀਆਂ ਤੇ ਉਹ ਸਟੇਟਮੈਂਟ ਜਿਹੜੀ ਆਫਿਸ ਹੈਗੀਆਂ ਵੇ ਇਹ ਕਹਿੰਦੇ ਜੀ ਈਡੀ ਆਫਿਸ ਅਸੀਂ ਰਿਕਵੈਸਟ ਕਰਕੇ ਲੈ ਲੈਣੇ ਉਹ ਜਿਸ ਤਰ੍ਹਾਂ ਲੈ ਲੈਣਗੇ ਮੈਂ ਵੈਰੀਫਾਈ ਕਰ ਦੂੰਗਾ ਉਹ ਸਟੇਟਮੈਂਟ ਰਿਕਾਰਡ ਕੀਤੀਆਂ ਕਿਉਂਕਿ ਉਹ ਲੀਗਲ ਅਸਪੈਕਟ ਇਹੀ ਹੈ ਕਿ ਤੁਸੀਂ ਜਿਹੜੀ ਸਟੇਟਮੈਂਟ ਰਿਕਾਰਡ ਕੀਤੀਆਂ ਹੈ ਉਹਦੇ ਉੱਪਰ ਤੁਸੀਂ ਸਾਈਨ ਕਰਨਾ ਹੈ ਕਿ ਜੇ ਮੈਂ ਵੈਰੀਫਾਈ ਕਰਦਾ ਕਿ ਮੈਂ ਸਟੇਟਮੈਂਟ ਰਿਕਾਰਡ ਕੀਤੀ ਹੈ ਉਹ ਜਿਸ ਤਰ੍ਹਾਂ ਬਰਾ ਲੈਣ ਮੰਗਾ ਲੈਣਗੇ ਮੈਂ ਆਜਾਂ ਨੋਕਾਬ ਠੀਕ ਹੈ ਜੀ ਡਾਕਟਰ ਸਾਹਿਬ ਥੈਂਕ ਯੂ ਠੀਕ ਹੋ ਗਿਆ ਜੀ ਠੀਕ ਹੈ ਸਰ ਥੈਂਕ ਯੂ ਜੀ ਬਹੁਤ ਗਰਮੀ ਸਪੜੇ